ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੱਲ ਪਿਆ ਕਾਫਲਾ ਹੁਣ। ਸਾਧੂਗੜ੍ਹ ਰੁਕੇ ਹੋਏ ਸੀਗੇ ਕੱਲ੍ਹ, ਸਰਹਿੰਦ ਰੁਕੇ ਹੋਏ ਸੀਗੇ। ਸਰਹਿੰਦ ਤੋਂ ਦਿੱਲੀ ਵਾਲਾ ਰੋਡ ਆ ਇਹ। ਲੋ ਮੇਰੇ ਵੀਰਿਓ, ਪਹੁੰਚੋ ਵੱਧ ਚੜ੍ਹ ਕੇ।
ਉਹ ਕੱਲਾ ਹੀ ਜਾਂਦਾ ਸਭ ਤੋਂ ਮੂਹਰੇ, ਉਹ ਯਾਰ ਹੈ ਹਿੰਦੁਸਤਾਨ। ਆ ਬਾਬੇ ਨੇ ਆਈਸ਼ਰ ਖਿੱਚਦਾ ਜਾਂਦਾ, ਧੂੜਾਂ ਪੱਟਦਾ ਆਈਸ਼ਰ ਵੀ।
ਬਾਈ ਸ਼ੇਅਰ ਕਰ ਦਿਓ, ਵੱਧ ਚੜ੍ਹ ਕੇ ਪਹੁੰਚੋ ਬਾਈ। ਅੱਗ ਪਾਈ ਪਈ ਆ ਬਾਬਿਓ, ਪਤਾ ਚੱਲਣਾ ਚਾਹੀਦਾ।
ਬਾਈ ਜਿਹੜੇ ਹਲੇ ਵੀ ਘਰਾਂ 'ਚ ਬੈਠੇ ਆ, ਉੱਠੋ, ਜਾਗਰੂਕ ਹੋ, ਫਟਾਫਟ ਚੱਲੀਏ ਆਪਾਂ ਵੀ, ਪਤਾ ਚੱਲਣਾ ਚਾਹੀਦਾ ਆਪਾਂ ਆਪਣੇ ਹੱਕ ਲੈ ਕੇ ਆਉਣੇ ਆ।
ਜਾ ਰਹੇ ਆ ਬਜ਼ੁਰਗ ਝੰਡੀਆਂ ਲਈ। ਕਿਉਂ ਮੰਨਦੀ ਐ ਸਰਕਾਰੇ? ਅਸੀਂ ਆਪਣਾ ਹੱਕ ਲਵਾਂਗੇ। ਲੈ ਵੀ ਪਤਾ ਚੱਲਣਾ ਚਾਹੀਦਾ।
ਭਾਵੇਂ ਕਿੰਨੇ ਹੀ ਬੈਰੀਕੇਡ ਲਾ ਲਓ, ਪਰ ਅਸੀਂ ਪਹੁੰਚਣਾ ਤਾਂ ਪਹੁੰਚ ਹੀ ਜਾਣਾ ਸਰਕਾਰੇ।
ਲੈ ਵੀ ਕਰਦੇ ਸੜਕਾਂ ਤੇ ਟਰੈਕਟਰ ਹੀ ਟਰੈਕਟਰ। ਅੱਜ ਪਊਗਾ ਭਾਂਬੜ ਉੱਥੇ। ਅੱਧਾ ਕਾਫਲਾ ਪਹਿਲਾਂ ਲੰਘ ਗਿਆ, ਅੱਧਾ ਹੁਣ ਚੱਲਿਆ ਟਰਾਲੀਆਂ 'ਚ ਮਾਰੋ ਮਾਰ। Kisan ਮਜ਼ਦੂਰ ਏਕਤਾ ਜਿੰਦਾਬਾਦ। ਪਹੁੰਚੋ ਬਈ, ਵੱਧ ਚੜ੍ਹ ਕੇ ਪਹੁੰਚੋ, ਦਿੱਲੀ ਨੂੰ ਪਤਾ ਚੱਲਣਾ ਚਾਹੀਦਾ ਪੰਗਾ ਕਿਹਨਾਂ ਨਾਲ ਲੈ ਰਹੀ ਆ ਤੂੰ।